ਇਹ ਉਹ ਸਥਾਨ ਹੈ ਜਿੱਥੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਢੇਰ ਲੱਗ ਜਾਂਦੇ ਸੀ, ਜਥੇ ਆਉਂਦੇ ਸੀ, ਸ਼ਹੀਦੀ ਦਿੰਦੇ ਜਾਂਦੇ, ਜੈਕਾਰੇ ਛੱਡਦੇ ਜਾਂਦੇ ਸੀ। ਇਹ ਉਹੀ ਸਥਾਨ ਹੈ ਜਿੱਥੇ ਜ਼ਕਰੀਆ ਖਾਨ ਸਿੱਖਾਂ ਦੇ ਸਿਰਾਂ ਦੇ ਉੱਤੇ ਬਹਿ ਕੇ ਮਾਵਾਂ ਨੂੰ ਸਜ਼ਾਵਾਂ ਦਿੰਦਾ ਹੁੰਦਾ ਸੀ। ਇਹ ਉਹੀ ਸਥਾਨ ਹੈ ਜਿੱਥੇ ਜੀਂਦੇ ਜੀ ਪਿਓ ਪੁੱਤਰ ਨੂੰ ਚਰਖੜੀਆਂ ਤੇ ਪੀੜ ਦਿੱਤਾ ਗਿਆ ਸੀ, ਖੁੱਪਰ ਲੁਹਾਏ ਗਏ ਸੀ, ਬੰਦ ਬੰਦ ਕਟਵਾਏ ਗਏ ਸੀ। ਇਹ ਸਥਾਨ ਹੈ। ਇਸ ਸਥਾਨ ਤੇ ਜਿੱਥੇ ਤੁਸੀਂ ਰੋਜ਼ ਸ਼ਬਦ ਦੀ ਅਰਦਾਸ ਪੜ੍ਹਦੇ ਹੋ, ਸੁਣਦੇ ਹੋ, ਅੱਜ ਤੁਸੀਂ ਪ੍ਰੈਕਟੀਕਲ ਸਥਾਨ ਤੇ ਬੈਠੇ ਹੋਏ ਹੋ।
ਆਪਾਂ ਪਹੁੰਚ ਗਏ ਸੰਗਤੋ ਗੁਰਦੁਆਰਾ ਸ਼ਹੀਦ ਗੰਜ ਸਿੰਘ ਸਿੰਘਣੀਆਂ ਗੁਰਦੁਆਰਾ ਸਾਹਿਬ ਹੈ ਜੀ। ਇਹ ਗੁਰਦੁਆਰਾ ਸ਼ਹੀਦ ਗੰਜ ਸਿੰਘਾਂ ਸਿੰਘਣੀਆਂ, ਨਾਖਸ ਚੌਂਕ, ਨੌ ਲੱਖਾ ਬਾਜ਼ਾਰ, ਲਾਹੌਰ ਹੈ। ਇੱਥੇ ਬੀਬੀਆਂ ਸਿੰਘਣੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਲਏ, ਪਰ ਧਰਮ ਨਹੀਂ ਛੱਡਿਆ। ਆਪਣੇ ਬੱਚਿਆਂ ਦੀਆਂ ਆਂਦਰਾਂ ਦੇ ਹਾਰ ਗਲਾਂ ਵਿੱਚ ਪਵਾ ਲਏ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਸਵਾ ਸਵਾ ਮਣ ਪੀਸਣ ਪੀਸਿਆ। ਲੱਖਾਂ ਬੀਬੀਆਂ ਤੇ ਸਿੰਘਾਂ ਸ਼ਹੀਦ ਕੀਤੇ ਗਏ, ਪਰ ਕਿਸੇ ਨੇ ਸੀ ਨਹੀਂ ਕੀਤੀ, ਧਰਮ ਨਹੀਂ ਛੱਡਿਆ। ਵਾਹਿਗੁਰੂ ਵਾਹਿਗੁਰੂ ਜਪਦਿਆਂ ਸੱਚਖੰਡ ਪਿਆਰੇ ਕਰ ਗਈਆਂ। ਤੁਸੀਂ ਸੋਚੋ, ਧਰਮ ਤੇ ਕੌਮ ਦੀ ਕੀ ਸੇਵਾ ਕਰ ਰਹੇ ਹੋ? ਸੋਚੋ ਤੇ ਆਪਣਾ ਫਰਜ਼ ਪੂਰਾ ਕਰੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਬਿਰਾਜਮਾਨ ਹੋ, ਇਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਸੰਸਾਰ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਹਰ ਰੋਜ਼ ਅਰਦਾਸ ਹੁੰਦੀ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ, ਇਹ ਉਹ ਸਥਾਨ ਹੈ। ਇਸ ਸਥਾਨ ਦਾ ਨਾਮ ਹੈ ਸ਼ਹੀਦ ਗੰਜ ਸਿੰਘ ਸਿੰਘਣੀਆਂ, ਨਖਾਸ ਬਾਜ਼ਾਰ, ਲਾਹੌਰ। ਇਸ ਨੂੰ ਮੀਰ ਮਨੂ ਦੀ ਜੇਲ੍ਹ ਵੀ ਕਿਹਾ ਜਾਂਦਾ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿੱਖਾਂ ਨੂੰ ਮਾਰ ਮੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਅਜੇ ਵੀ ਜਾਰੀ ਹੈ। ਇਤਿਹਾਸ ਦੱਸਦਾ ਜ਼ਕਰੀਆ ਖਾਨ ਦਾ ਦੌਰ ਸੀ, ਤਖਤ ਵੱਲੋਂ ਹੁਕਮਨਾਮਾ ਜਾਰੀ ਹੋ ਗਿਆ ਕਿ ਸਿੱਖਾਂ ਨੂੰ ਮਾਰ ਮੁਕਾਇਆ ਜਾਵੇ। ਨਾਲ ਇਹ ਵੀ ਹੁਕਮ ਜਾਰੀ ਕਰਤਾ ਕਿ ਜਿਹੜਾ ਬੰਦਾ ਇੱਕ ਸਿੱਖ ਦਾ ਸਿਰ ਵੱਢ ਕੇ ਲੈ ਕੇ ਆਏਗਾ, ਉਹਨੂੰ ਇੱਕ ਟਕਾ ਇਨਾਮ ਮਿਲੇਗਾ। ਉਹ ਟਕਾ ਉਸ ਟਾਈਮ ਲੱਖਾਂ ਦੇ ਬਰਾਬਰ ਸੀ। ਸਿੱਖਾਂ ਦੇ ਮੁੱਲ ਅੱਜ ਵੀ ਪੈ ਰਹੇ ਨੇ, ਅੱਜ ਵੀ ਲੱਖਾਂ 'ਚ ਹੀ ਪੈ ਰਹੇ ਨੇ।
ਮੈਂ ਇਤਿਹਾਸਕ ਗੱਲ ਕਰਦਾ ਜਾਵਾਂ ਸਤਾਰਾਂ ਸੌ ਪੰਤਾਲੀ ਛਿਆਲੀ ਦੀ। ਉਸ ਵਕਤ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ ਤੇ ਜ਼ਕਰੀਆ ਖਾਨ ਨੇ ਵੀਹ ਹਜ਼ਾਰ ਫੌਜ ਸਪੈਸ਼ਲ ਸਿੱਖਾਂ ਨੂੰ ਮੁਕਾਉਣ ਵਾਸਤੇ ਬਣਾ ਦਿੱਤੀ ਸੀ। ਉਹਨਾਂ ਨੇ ਸਿੱਖਾਂ ਦੇ ਘਰਾਂ 'ਚ ਛਾਪੇ ਮਾਰ ਕੇ ਸਿੱਖਾਂ ਨੂੰ ਘਰਾਂ 'ਚ ਕੱਢ ਕੱਢ ਗਏ, ਕੋਹ ਕੋਹ ਕੇ ਇਹਨਾਂ ਨੂੰ ਸ਼ਹੀਦ ਕਰਨਾ, ਸਿਰ ਵੱਢਣਾ ਤੇ ਤਖਤ 'ਤੇ ਲੈ ਕੇ ਜਾਣਾ, ਇੱਕ ਟਕਾ ਇਨਾਮ ਲੈ ਕੇ ਆਉਣਾ। ਸਿਲਸਿਲਾ ਚੱਲਦਾ ਰਿਹਾ। ਸਿੱਖਾਂ ਨੂੰ ਪਤਾ ਲੱਗਿਆ ਕਿ ਲੋਕ ਸਾਡੇ ਹੁਣ ਦੁਸ਼ਮਣ ਹੋ ਗਏ ਨੇ, ਵੈਰੀ ਹੋ ਗਏ ਨੇ। ਸਿੱਖਾਂ ਨੇ ਜੰਗਲਾਂ ਵੱਲ ਕੂਚ ਕਰ ਦਿੱਤਾ। ਕਾਨੂੰਵਾਨ ਦਾ ਜੰਗਲ ਜਿਹੜਾ ਗੁਰਦਾਸਪੁਰ ਦੇ ਕੋਲ ਪੈਂਦਾ, ਉਹਨੂੰ ਕਾਨੂੰਵਾਨ ਦਾ ਛੰਭ ਵੀ ਕਹਿੰਦੇ ਆ, ਜੋ ਇੰਡੀਆ 'ਚ ਹੈ, ਉੱਥੇ ਜਾ ਕੇ ਉਹਨਾਂ ਸਿੱਖਾਂ ਨੇ ਵਾਸਾ ਕਰ ਲਿਆ। ਤੁਹਾਨੂੰ ਪਤਾ ਸੀ ਸਰਕਾਰਾਂ ਕੋਲ ਤਾਕਤ ਹੁੰਦੀ ਹੈ, ਪੈਸਾ ਹੁੰਦਾ, ਮੁਖਬਰ ਹੁੰਦੇ ਨੇ। ਜ਼ਕਰੀਆ ਖਾਨ ਕੋਲ ਮੁਖਬਰੀ ਪਹੁੰਚ ਗਈ ਕਿ ਸਿੱਖ ਇੱਥੇ ਛੁਪ ਕੇ ਬੈਠੇ ਨੇ। ਉਹਨੇ ਸਾਰੀ ਫੌਜ ਉੱਧਰ ਮੂਵ ਕਰ ਦਿੱਤੀ, ਜੰਗਲ ਨੂੰ ਘੇਰਾ ਪਾ ਲਿਆ। ਘੇਰਾ ਪਿਆ, ਮੁਕਾਬਲਾ ਆਇਆ, ਮੁਕਾਬਲੇ 'ਚ ਸਿੰਘ ਸ਼ਹੀਦ ਹੋ ਗਏ। ਕੁਝ ਸਿੰਘ ਘੋੜਿਆਂ ਤੇ ਸੀ, ਦਰਿਆ ਵਗਦਾ ਸੀ, ਨਾਲ ਟੱਪ ਕੇ ਪਾਰ ਲੰਘ ਗਏ। ਕੁਝ ਝਾੜੀਆਂ 'ਚ ਉੱਥੇ ਬੈਠੇ ਰਹੇ। ਫੌਜਾਂ ਨੇ ਸੋਚਿਆ ਕਿ ਸਿੱਖ ਮੁੱਕ ਗਏ ਨੇ, ਆਪਾਂ ਵਾਪਸ ਮੁੜਦੇ ਹਾਂ। ਫੌਜਾਂ ਵਾਪਸ ਮੁੜਨ ਲੱਗੀਆਂ, ਕਿਸੇ ਨੇ ਕਿਸੇ ਨੇ ਫਿਰ ਅੱਧੇ ਰਸਤੇ ਮੁਖਬਰੀ ਕਰਤੀ ਕਿ ਸਿੰਘ ਅਜੇ ਹੋਰ ਵੀ ਜੰਗਲਾਂ 'ਚ ਨੇ। ਉਹ ਫਿਰ ਵਾਪਸ ਗਈ ਹੈ ਫੌਜ, ਜੰਗਲ ਨੂੰ ਘੇਰਾ ਪਾਇਆ, ਪੂਰੇ ਜੰਗਲ ਨੂੰ ਅੱਗ ਲਾਤੀ। ਜਿਹੜੇ ਬਾਕੀ ਬਚੇ ਸੀ ਸਿੰਘ, ਉਹ ਵੀ ਸ਼ਹੀਦ ਹੋ ਗਏ। ਘਰਾਂ ਦੇ ਵਿੱਚ ਮਾਵਾਂ ਰਹਿ ਗਈਆਂ ਸੀ, ਬਜ਼ੁਰਗ ਰਹਿ ਗਏ ਸੀ, ਬੱਚੇ ਰਹਿ ਗਏ ਸੀ। ਉਸ ਵਕਤ ਲਾਹੌਰ ਤੇ ਦਿੱਲੀ ਦਾ ਜਿਹੜਾ ਸੂਬੇਦਾਰ ਸੀ, ਉਹ ਮੀਰ ਮੰਨੂ ਸੀ। ਮੀਰ ਮੰਨੂ ਨੇ ਮਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਜਿੱਥੇ ਆਪਾਂ ਬੈਠੇ, ਤੇ ਥੱਲੇ ਸਾਰੀਆਂ ਜੇਲ੍ਹਾਂ ਨੇ, ਇੱਥੇ ਲਿਆ ਕੇ ਕੈਦ ਕਰਤਾ। ਕੈਦ ਕਰਨ ਤੋਂ ਮਾਵਾਂ ਨੂੰ ਉਹਨਾਂ ਨੇ ਕਿਹਾ ਕਿ ਤੁਹਾਡਾ ਕੁਛ ਨਹੀਂ ਰਿਹਾ, ਨਾ ਘਰ ਰਿਹਾ, ਨਾ ਘਾਟ ਰਿਹਾ, ਤੁਹਾਡੇ ਨਾਲ ਦੇ ਸਾਰੇ ਮਰ ਖੱਪ ਗਏ ਨੇ, ਤੁਸੀਂ ਇਕੱਲੇ ਰਹਿ ਗਏ, ਤੁਸੀਂ ਧਰਮ ਚੇਂਜ ਕਰ ਲਓ। ਜਥੇ ਵਿੱਚ ਇੱਕ ਮਾਤਾ ਸੀ ਬਜ਼ੁਰਗ, ਉਹਦਾ ਨਾਂ ਸੀ ਮਹਿਤਾਬ ਕੌਰ। ਦੇਖੋ, ਮੌਤ ਸੱਚ ਹੈ, ਮੌਤ ਆਣੀ ਆਣੀ ਹੈ। ਕਿਸੇ ਵੀ ਧਰਮ, ਕਿਸੇ ਵੀ ਫਿਰਕੇ 'ਚ ਬੰਦਾ ਪੈਦਾ ਹੋਵੇ, ਉਹਨੇ ਦੁਨੀਆ ਤੋਂ ਵਾਪਸ ਜਾਣਾ ਹੈ। ਮਾਤਾ ਨੇ ਬਾਦਸ਼ਾਹ ਨੂੰ ਸਵਾਲ ਕੀਤਾ, ਅਸੀਂ ਧਰਮ ਤੇ ਚੇਂਜ ਕਰ ਲੈਣੇ ਜੇ ਮੌਤ ਨਹੀਂ ਆਉਂਦੀ, ਜੇ ਮੌਤ ਆਉਂਦੀ ਹੈ ਤਾਂ ਰੱਬ ਨੇ ਸਾਨੂੰ ਜਿੱਥੇ ਭੇਜਿਆ ਸੀ ਤੇ ਠੀਕ ਹੈ। ਇਹ ਸੱਚ ਹੀ ਜਵਾਬ ਨਾ ਆਇਆ ਉਹਦੇ ਕੋਲ। ਬੜੇ ਮਾਵਾਂ ਨੂੰ ਉਹਨਾਂ ਨੇ ਲਾਲਚ ਦਿੱਤੇ, ਮਾਵਾਂ ਨਹੀਂ ਮੰਨੀਆਂ ਤੇ ਫਿਰ ਉਹਨਾਂ ਨੇ ਸਜ਼ਾਵਾਂ ਦੇਣੀਆਂ ਸ਼ੁਰੂ ਕਰਤੀਆਂ ਮਾਵਾਂ ਨੂੰ। ਪਹਿਲੀ ਸਜ਼ਾ ਲਾਈ ਉਹਨਾਂ ਨੇ, ਇੱਕ ਮਾਤਾ ਨੂੰ ਸਵਾ ਮਣ ਪੀਸਣਾ ਪੀਸਣ ਵਾਸਤੇ ਦਿੱਤਾ। ਸਵਾ ਮਣ ਦਾ ਮਤਲਬ ਪੰਜਾਹ ਕਿਲੋ, ਪੰਜਾਹ ਕਿਲੋ ਦਾਣੇ, ਉਹ ਵੀ ਗਿੱਲੇ ਗਿੱਲੇ ਦਾਣੇ ਜਲਦੀ ਨਹੀਂ ਪੀਸੇ ਜਾਂਦੇ। ਮਾਵਾਂ ਦੇ ਛੋਟੇ ਜਿਹੇ ਬੱਚੇ ਸੀ ਕੁਛੜ, ਦੋ ਦੋ ਮਹੀਨੇ ਦੇ, ਛੇ ਛੇ ਮਹੀਨੇ ਦੇ, ਈਵਨ ਕਿ ਦੋ ਦੋ ਦਿਨ ਦੇ ਬੱਚੇ ਵੀ ਕੁਛੜ ਸੀ ਉਹਨਾਂ ਦੇ। ਕੈਦ ਕੱਟਣੀ ਪੈਣੀ ਸੀ। ਮਾਵਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ, ਸਜ਼ਾ ਕੱਟਣੀ ਤੇ ਸ਼ਾਮ ਦੇ ਟਾਈਮ ਸਜ਼ਾ ਮੁੱਕਣੀ ਤੇ ਚਾਰ ਮਾਵਾਂ ਨੂੰ ਉਹਨਾਂ ਨੇ ਇੱਕ ਰੋਟੀ ਦੇਣੀ, ਇੱਕ ਛੋਟਾ ਜਿਹਾ ਛੰਨਾ ਜਾਂ ਕੌਲੀ ਕਹਿ ਲਓ ਪਾਣੀ ਦਾ ਦੇਣਾ। ਉਹਨਾਂ ਨੇ ਘੁੱਟ ਘੁੱਟ ਪਾਣੀ ਪੀ ਲੈਣਾ ਤੇ ਜਿਹੜਾ ਇੱਕ ਰੋਟੀ ਸੀ ਉਹਦੇ ਚਾਰ ਹਿੱਸੇ ਕਰ ਲੈਣੇ, ਉਹਨਾਂ ਨੂੰ ਚੌਥਾ ਚੌਥਾ ਹਿੱਸਾ ਵੰਡ ਕੇ ਖਾ ਲੈਣਾ।
ਪੰਜਾਬੀ 'ਚ ਚੌਥੇ ਹਿੱਸੇ ਨੂੰ ਪੰਜਾ ਖੰਨੀ ਰੋਟੀ ਕਹਿੰਦੇ ਨੇ, ਜਿਹੜਾ ਜ਼ਿਕਰ ਵੀ ਆਂਦਾ ਅਰਦਾਸ 'ਚ ਰੋਜ਼ ਕਿ ਖੰਨੀ ਖੰਨੀ ਰੋਟੀ ਤੇ ਮਾਵਾਂ ਨੇ ਗੁਜ਼ਾਰਾ ਕੀਤਾ। ਇਹਦੇ ਵਿੱਚ ਕਈ ਮਾਵਾਂ ਕਮਜ਼ੋਰ ਸੀ, ਬੱਚੇ ਉਹਨਾਂ ਦੇ ਬਹੁਤ ਛੋਟੇ ਸੀ, ਸਜ਼ਾਵਾਂ ਨਹੀਂ ਸੀ ਪੂਰੀਆਂ ਹੁੰਦੀਆਂ ਉਹਨਾਂ ਕੋਲ, ਉਹਨਾਂ ਨੂੰ ਰਾਤ ਨੂੰ ਡਬਲ ਸਜ਼ਾ ਭੁਗਤਣੀ ਪੈਂਦੀ ਸੀ। ਇੱਕ ਮਾਂ ਨੂੰ ਸੌਣ ਨਹੀਂ ਸੀ ਦਿੰਦੇ, ਦੂਸਰਾ ਬੱਚੇ ਨੂੰ ਮਾਂ ਦਾ ਦੁੱਧ ਨਹੀਂ ਸੀ ਪੀਣ ਦਿੰਦੇ, ਤੀਸਰੀ ਗੱਲ ਜਿਹੜਾ ਪੱਥਰ ਦਾ ਪੁਲ ਜਿਹੜਾ ਚੱਕੀ ਹੁੰਦੀ ਸੀ ਉਹ ਮਾਵਾਂ ਦੇ ਛਾਤੀਆਂ ਦੇ ਉੱਤੇ ਰੱਖ ਦਿੰਦੇ ਸੀ ਕਿ ਮਾਂ ਸੌਂ ਨਾ ਸਕੇ ਤੇ ਬੱਚੇ ਨੂੰ ਦੁੱਧ ਨਾ ਦੇ ਸਕੇ। ਉਹਨਾਂ ਨੇ ਕਿਸੇ ਤਰ੍ਹਾਂ ਤਸੀਹੇ ਦੇਣੇ ਉਹਨਾਂ ਨੂੰ ਕਿ ਆਪਣਾ ਧਰਮ ਛੱਡ ਦੇਣ, ਲੇਕਿਨ ਮਾਵਾਂ ਨੇ ਕਿਸੇ ਨੇ ਈਨ ਨਾ ਮੰਨੀ। ਸ਼ਾਮ ਦਾ ਟਾਈਮ ਰੋਜ਼ ਹੋਣਾ, ਅਰਦਾਸ ਕਰਨੀ ਮਾਵਾਂ ਨੇ ਕਿ ਚੌਵੀ ਘੰਟੇ 'ਚ ਅੱਠ ਪਹਿਰ ਹੁੰਦੇ, ਚਾਰ ਪਹਿਰ ਦਿਨ ਦੇ ਤੇ ਚਾਰ ਰਾਤ ਦੇ। ਅਰਦਾਸ ਹੋਣੀ, ਸੱਚੇ ਪਾਤਸ਼ਾਹ ਦਿਨ ਦੇ ਚਾਰ ਪਹਿਰ ਬਤੀਤ ਹੋਏ ਨੇ, ਸੁੱਖ ਸ਼ਾਂਤੀ ਨਾਲ ਬਤੀਤ ਹੋਏ, ਤੇਰੇ ਭਾਣੇ 'ਚ ਬਤੀਤ ਹੋਏ ਨੇ। ਭਾਣਾ ਮੰਨਿਆ, ਸ਼ੁਕਰ ਕੀਤਾ ਮਾਵਾਂ ਨੇ, ਕੋਈ ਗਿਲਾ ਨਹੀਂ ਕੀਤਾ ਰੱਬ ਨਾਲ। ਬਾਦਸ਼ਾਹ ਨੂੰ ਰੋਜ਼ ਰਿਪੋਰਟ ਜਾਂਦੀ ਸੀ, ਪਤਾ ਲੱਗਾ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨੇ ਫਿਰ ਦੂਸਰੀ ਸਜ਼ਾ ਲਾਈ ਕਿ ਇਹਨਾਂ ਦੇ ਬੱਚੇ ਕਤਲ ਕੀਤੇ ਜਾਣ। ਛੋਟੇ ਛੋਟੇ ਬੱਚੇ ਸੀ ਮਾਵਾਂ ਦੇ ਕੁੱਛੜ ਦੁੱਧ ਪੀਂਦੇ। ਹੁਕਮਨਾਮਾ ਜਾਰੀ ਕਰਤਾ, ਇਹੀ ਸਥਾਨ ਥੱਲੇ ਆਪਾਂ ਬੈਠੇ, ਥੱਲੇ ਜੇਲ੍ਹਾਂ ਨੇ, ਜੇਲ੍ਹਾਂ 'ਚ ਬਾਹਰ ਕੱਢਿਆ ਮਾਵਾਂ ਨੂੰ, ਪੁੱਛਿਆ ਉਹਨਾਂ ਨੇ, ਬਾਦਸ਼ਾਹ ਨੇ ਤੁਹਾਨੂੰ ਧਰਮ ਪਿਆਰਾ ਕਿ ਬੱਚੇ ਪਿਆਰੇ ਨੇ? ਕਿ ਸਾਨੂੰ ਧਰਮ ਪਿਆਰਾ ਹੈ, ਬੱਚੇ ਤੁਹਾਡੇ ਕਤਲ ਕਰ ਦਿੱਤੇ ਜਾਣਗੇ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਤਾਂ ਉਸ ਪੰਥ ਦੇ ਵਾਸੀ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਹੀ ਕੁਰਬਾਨ ਕਰ ਦਿੱਤਾ, ਕਰਵਾ ਲਿਆ ਆਪਣਾ, ਤੇ ਜੇ ਸਾਡੇ ਬੱਚੇ ਵੀ ਕਦੇ ਸ਼ਹੀਦ ਹੋਏ, ਸ਼ਹੀਦ ਬੱਚਿਆਂ ਦੀ ਅਸੀਂ ਮਾਵਾਂ ਕਹਿਲਾਉਂਗੀਆਂ। ਨਹੀਂ ਡੋਲੀਆਂ। ਇਹ ਮਾਵਾਂ ਨੂੰ ਸੋਝੀ ਸੀ, ਅਸੀਂ ਇਹਨਾਂ ਤੇ ਕੈਦ ਹੈ, ਇਹਨਾਂ ਸਾਡੇ ਗੁਰੂਆਂ ਨੂੰ ਨਹੀਂ ਬਖਸ਼ਿਆ ਤੇ ਸਾਨੂੰ ਕਿੱਥੇ ਬਖਸ਼ਣਗੇ। ਮਰਨਾ ਤੇ ਹੈ ਤੇ ਅਣਖ ਦੀ ਮੌਤ ਹੀ ਮਰੀਏ। ਬੜੇ ਲਾਲਚ ਦਿੱਤੇ ਮਾਵਾਂ ਨੂੰ, ਨਹੀਂ ਮੰਨੀਆਂ। ਮਾਵਾਂ ਬੈਠੀਆਂ, ਬੱਚੇ ਦੁੱਧ ਪੀ ਰਹੇ ਨੇ, ਬੱਚੇ ਮਾਵਾਂ ਦਾ ਬੱਚਾ ਮਾਂ ਤੋਂ ਖੋਹਣਾ, ਉੱਤੇ ਸੁੱਟ ਦੇਣਾ ਤੇ ਥੱਲੇ ਨੇਜਾ ਕਰ ਦੇਣਾ, ਨੇਜੇ 'ਚ ਬੱਚੇ ਨੇ ਖੁੱਭ ਜਾਣਾ, ਖੁੱਭ ਕੇ ਉਹਨਾਂ ਤੜਪ ਤੜਪ ਕੇ ਸ਼ਹੀਦ ਹੋ ਜਾਣਾ। ਸ਼ਹੀਦ ਹੋਣ ਤੋਂ ਬਾਅਦ ਬੱਚੇ ਦੇ ਪੈਰਾਂ ਤੋਂ ਛੋਟੇ ਛੋਟੇ ਟੋਟੇ ਕਰਨੇ, ਟੋਟੇ ਕਰਨ ਤੋਂ ਬਾਅਦ ਬੱਚੇ ਦੀਆਂ ਆਂਦਰਾਂ ਕੱਢ ਕੇ ਤੇ ਟੋਟੇ ਬੰਨ੍ਹ ਕੇ ਉਹ ਮਾਵਾਂ ਦੇ ਗਲੇ 'ਚ ਹਾਰ ਬਣਾ ਕੇ ਪਾ ਦੇਣੇ। ਇਹ ਸਾਰੀਆਂ ਮਾਵਾਂ ਨਾਲ ਹੋਇਆ, ਕਿਸੇ ਮਾਂ ਨੇ ਇਹ ਨਹੀਂ ਮੰਨੀ, ਸਾਰੇ ਬੱਚੇ ਮਾਵਾਂ ਦੇ ਕਤਲ ਹੋਏ ਇਹਨਾਂ ਨੇ। ਫਿਰ ਹੁਕਮਨਾਮਾ ਜਾਰੀ ਕਰਤਾ, ਫਿਰ ਪੀਸਣਾ ਪੀਸੋ, ਪੀਸਣਾ ਪੀਸ ਰਹੀਆਂ ਮਾਵਾਂ, ਗਲਾਂ 'ਚ ਹਾਰ ਪਏ ਨੇ, ਨਾਲ ਇੱਕ ਜੋਸ਼ ਨਾਲ ਸ਼ਬਦ ਪੜ੍ਹ ਰਹੀਆਂ ਦੇ ਨਾਲ ਕਿ ਮੇਰਾ ਸਿਰ ਜਾਵੇ ਤੇ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇੰਨੀ ਜੋਸ਼ ਨਾਲ ਉਹਨਾਂ ਨੇ ਸ਼ਬਦ ਪੜ੍ਹੇ। ਨਾਲ ਮੀਰ ਮੰਨੂ ਨੇ ਵੀ ਤਾੜਨਾ ਕੀਤੀ ਕਿ ਮੀਰ ਮੰਨੂ ਤੇਰੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਤੇ ਦੂਨ ਸੁਭਾਏ ਹੋਏ। ਕਿ ਜਿੰਨਾ ਮਰਜ਼ੀ ਜ਼ੁਲਮ ਕਰ ਲੈ, ਇਹ ਧਰਮ ਖਤਮ ਹੋਣ ਵਾਲਾ ਨਹੀਂ ਜੀ, ਇਹ ਦਿਨ ਦੂਣੀ ਤੇ ਚਾਰ ਚੌਗੁਣੀ ਤਰੱਕੀ ਕਰੇਗਾ। ਆਹ ਦੇਖੋ ਤੁਸੀਂ ਪ੍ਰਦੇਸ਼ਾਂ ਚੋਂ ਆਏ ਹੋ, ਕਿਹੜੀ ਕੰਟਰੀ ਹੈ ਜਿੱਥੇ ਸਿੱਖ ਨਹੀਂ ਜੇ ਵਸਦੇ? ਸਾਡੇ ਬੱਚੇ, ਸਾਡੀਆਂ ਬੱਚੀਆਂ, ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਅੱਛੀਆਂ ਅੱਛੀਆਂ ਨੌਕਰੀਆਂ ਤੇ ਅੱਛੇ ਅੱਛੇ ਕਾਰੋਬਾਰਾਂ ਤੇ ਨੇ। ਈਵਨ ਕਿ ਕਿਤੇ ਨਾਂ ਨਹੀਂ ਸੀ ਕੋਈ ਲੈਂਦਾ ਤੇ ਮਿਨਿਸਟਰ ਬਣ ਕੇ ਬੈਠੇ ਨੇ ਸਾਡੇ ਬੰਦੇ, ਭੈਣ ਭਰਾ ਸਾਡੇ। ਇਹ ਜਿਹੜਾ ਸੁੱਖ ਸਾਨੂੰ ਮਿਲਿਆ ਹੋਇਆ, ਉਹ ਮਾਵਾਂ ਬੱਚੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਤਸੀਹੇ ਝੱਲੇ ਨੇ ਆਪਣੇ ਪਿੰਡਿਆਂ ਤੇ, ਉਹ ਝੋਲੀ ਜਿਹੜਾ ਸੁੱਖ ਹੈ, ਉਹ ਸਾਡੀ ਝੋਲੀ ਪਾ ਕੇ ਗਏ ਨੇ।
ਸ਼ਾਮ ਦਾ ਟਾਈਮ ਹੋਇਆ, ਫਿਰ ਮਾਵਾਂ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਤੇਰੇ ਬੱਚੇ ਤੇਰੇ ਕੋਲ ਚਲੇ ਗਏ ਨੇ, ਸ਼ੁਕਰ ਹੈ। ਫਿਰ ਉਹਨਾਂ ਨੇ ਸ਼ੁਕਰ ਕੀਤਾ। ਬਾਦਸ਼ਾਹ ਨੂੰ ਪਤਾ ਲੱਗਾ ਕਿ ਕਿਸ ਮਿੱਟੀ ਦੇ ਬਣੇ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨੇ ਫਿਰ ਅਖੀਰ ਤੀਸਰੀ ਸਜ਼ਾ ਲਾਈ ਕਿ ਇਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਜਾਵੇ। ਮਾਵਾਂ ਨੂੰ ਪਤਾ ਲੱਗਾ, ਦੇਖੋ ਬੰਦਾ ਕੈਦ 'ਚ ਹੁੰਦਾ, ਕੁਝ ਵੀ ਹੋ ਜਾ- ਹੋ ਸਕਦਾ, ਲੇਕਿਨ ਡੋਲੀਆਂ ਨਹੀਂ, ਅਰਦਾਸ ਕੀਤੀ ਰੱਬ ਅੱਗੇ ਕਿ ਸੱਚੇ ਪਾਤਸ਼ਾਹ, ਸਾਰਾ ਕੁਝ ਤੇਰਾ ਸੀ, ਤੇਰੇ ਕੋਲ ਚਲਾ ਗਿਆ, ਹੁਣ ਸਿੱਖ ਪੰਥ ਦੀ ਪੱਗ ਨੂੰ ਦਾਗ ਨਾ ਲੱਗੇ, ਇੱਜ਼ਤ ਤੇ ਧਰਮ ਦੀ ਰਾਖੀ ਕਰਨੀ ਹੈ। ਇਹ ਅਰਦਾਸ ਕਰਨ ਤੋਂ ਬਾਅਦ ਥੱਲੇ ਇੱਥੇ ਇਤਿਹਾਸਕ ਖੂਹ ਹੈ, ਉਹਦੇ ਛਾਲਾਂ ਮਾਰ ਕੇ ਉਹਨਾਂ ਨੇ ਜਾਨਾਂ ਤੇ ਦੇਤੀਆਂ, ਕੁਰਬਾਨੀ ਦੇਤੀ, ਲੇਕਿਨ ਇੱਜ਼ਤ ਤੇ ਧਰਮ ਨੂੰ ਆਂਚ ਨਹੀਂ ਆਉਣ ਦਿੱਤੀ। ਇਹ ਉਹੀ ਸਥਾਨ ਹੈ ਜਿੱਥੇ ਤੁਸੀਂ ਬੈਠੇ ਹੋਏ ਹੋ। ਇਹ ਪੂਰਾ ਇਲਾਕਾ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦੀ ਸਥਾਨ ਹੈ, ਸਾਹਮਣੇ ਦਿੱਲੀ ਦਰਵਾਜ਼ਾ ਹੈ, ਇਹ ਪੂਰੇ ਇਲਾਕੇ ਨੂੰ ਨਖਾਸ ਚੌਂਕ ਕਿਹਾ ਜਾਂਦਾ ਹੈ। ਇਹ ਉਹ ਸਥਾਨ ਹੈ ਜਿੱਥੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਢੇਰ ਲੱਗ ਜਾਂਦੇ ਸੀ ਤੇ ਕੋਈ ਵੀ ਸਿੰਘ ਜਥੇ ਆਂਦੇ ਸੀ, ਸ਼ਹੀਦੀ ਦਿੰਦੇ ਜਾਂਦੇ, ਜੈਕਾਰੇ ਛੱਡਦੇ ਜਾਂਦੇ ਸੀ। ਇਹ ਉਹੀ ਸਥਾਨ ਹੈ ਜਿੱਥੇ ਜ਼ਕਰੀਆ ਖਾਨ ਸਿੱਖਾਂ ਦੇ ਸਿਰਾਂ ਦੇ ਉੱਤੇ ਬਹਿ ਕੇ ਮਾਵਾਂ ਨੂੰ ਸਜ਼ਾਵਾਂ ਦਿੰਦਾ ਹੁੰਦਾ ਸੀ। ਇਹ ਉਹੀ ਸਥਾਨ ਹੈ ਜਿੱਥੇ ਜੀਂਦੇ ਜੀ ਪਿਓ ਪੁੱਤਰ ਨੂੰ ਚਰਖੜੀਆਂ ਤੇ ਪੀੜ ਦਿੱਤਾ ਗਿਆ ਸੀ, ਖੁੱਪਰ ਲੁਹਾਏ ਗਏ ਸੀ, ਬੰਦ ਬੰਦ ਕਟਵਾਏ ਗਏ ਸੀ। ਇਹ ਸਥਾਨ ਹੈ। ਇਸ ਸਥਾਨ ਤੇ ਜਿੱਥੇ ਤੁਸੀਂ ਰੋਜ਼ ਸ਼ਬਦ ਦੀ ਅਰਦਾਸ ਪੜ੍ਹਦੇ ਹੋ, ਸੁਣਦੇ ਹੋ, ਅੱਜ ਤੁਸੀਂ ਪ੍ਰੈਕਟੀਕਲ ਸਥਾਨ ਤੇ ਬੈਠੇ ਹੋਏ ਹੋ, ਉਹਦਾ ਤੁਸੀਂ ਮੰਨ ਰਹੇ ਹੋ। ਇਹ ਇਤਿਹਾਸਕ ਜਗ੍ਹਾ ਇੱਥੇ ਇੱਥੇ ਪੈਰ ਪੈਰ ਤੇ ਉਹ ਨਿੱਕੇ ਨਿੱਕੇ ਬੱਚੇ, ਉਹ ਮਾਵਾਂ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਅਨੇਕਾਂ ਮਾਵਾਂ ਨੇ। ਇਹ ਕੋਈ ਆਮ ਜਗ੍ਹਾ ਨਹੀਂ ਹੈ ਜਿਸ ਸਥਾਨ ਤੇ ਬੈਠੇ ਹੋ, ਬੜੇ ਉੱਚੀ ਤੇ ਸੁੱਚੀ ਧਰਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਆਹ ਇਤਿਹਾਸਕ ਖੂਹ ਹੈ ਜਿਹਦੇ ਮਾਵਾਂ ਨੇ ਛਾਲਾਂ ਮਾਰਤੀਆਂ ਜੀ ਇਹਦੇ 'ਚ ਤੇ ਜਾਨਾਂ ਦੇ ਦਿੱਤੀਆਂ। ਜਿੱਥੇ ਆਪਾਂ ਖਲੋਤੇ ਹਾਂ, ਸਾਰੀ ਜੇਲ੍ਹ ਹੈ ਪੂਰੀ, ਅੰਡਰਗਰਾਉਂਡ ਅਜੇ ਵੀ ਜੇਲ੍ਹ ਨੇ, ਪੰਜ ਪੰਜ ਮੰਜ਼ਿਲ ਤੱਕ ਕਮਰੇ ਨੇ। ਆਹ ਜਿਹੜੀ ਛੋਟੀ ਇੱਟ ਲੱਗੀ ਹੈ ਨਾ, ਇਹ ਛੋਟਾ ਜਿਹੜਾ ਦਾਇਰਾ, ਗੋਲ ਦਾਇਰਾ ਛੋਟੀ ਇੱਟ ਦਾ, ਇਹ ਓਰੀਜਨਲ ਖੂਹ ਇੱਥੇ ਤੇ।
ਇਹ ਪੁਰਾਣਾ ਹੈ। ਇਹ ਓਰੀਜਨਲ ਹੈ, ਇਹ ਬਾਅਦ ਚ ਫਿਰ ਨਾ ਕਰਨਾ ਪੈ ਗਿਆ।
ਫਿਰ ਸ਼ਹਿਰ ਉੱਚਾ ਹੋਇਆ ਤੇ ਫਿਰ ਇਹਨੂੰ ਉੱਚਾ ਕਰਨਾ। ਕਹਿੰਦੇ ਨੇ ਚੌਦਾਂ ਤੋਂ ਪੰਦਰਾਂ ਹਜ਼ਾਰ ਦੀ ਤੇ ਸ਼ਹੀਦੀ ਹੋਈ ਛੋਟੇ ਘੱਲੂਘਾਰੇ ਚ ਤੇ ਪਚਾਨਵੇਂ ਪਰਸੈਂਟ ਮਾਵਾਂ ਤੇ ਬੱਚਿਆਂ ਦੀ ਸ਼ਹੀਦੀ ਸੀ।
ਹੂੰ। ਉਹ ਸਿੰਘ ਤਾਂ ਫਿਰ ਜੰਗਲਾਂ 'ਚ ਹੀ ਹੋਵੇ।
ਹਾਂ, ਜੰਗਲਾਂ 'ਚ ਸੀ, ਨਹੀਂ ਛੁਡਵਾ ਕੇ ਵੀ ਲੈ ਗਏ ਸੀ ਬੀਕਾਨੇਰ ਦੇ ਜੰਗਲ ਚ ਆ ਕੇ ਇੱਥੋਂ, ਪਰ ਕੁਝ ਬੀਬੀਆਂ ਰਹਿ ਗਈਆਂ ਸੀ ਫਿਰ ਇੱਥੇ।
ਆਹ ਜੇਲ੍ਹਾਂ ਨੇ ਇੱਥੇ।
ਇੱਥੇ ਬਹਿ ਕੇ ਪੀਸਣੀ ਪੀਸਣੀ।
ਹਾਂਜੀ, ਇਹਦੇ ਥੱਲੇ ਵੀ ਹੈ ਜੀ, ਅੰਡਰਗਰਾਉਂਡ ਨੇ, ਪੰਜ ਪੰਜ ਮੰਜ਼ਲ ਥੱਲੇ ਕਮਰੇ ਹੋਰ ਨੇ।
ਪੰਜ ਮੰਜ਼ਲਾਂ ਥੱਲੇ ਕਮਰੇ ਆ ਹੋਰ।
ਥੱਲੇ ਹੋਰ ਨੇ, ਜੇਲ੍ਹ ਬੜੀ ਡੂੰਘੀ ਜੇਲ੍ਹ ਹੈ। ਤੇ ਇੱਥੇ ਲਿਆ ਕੇ ਕੈਦ ਕੀਤੇ।
ਉਹ ਅੱਛਾ ਜੀ।
ਆਹ ਚੱਕੀ ਦਾ ਪੋੜਾ ਇੱਕ ਬਚਿਆ ਜਿਹੜਾ ਕਿ ਸੰਤਾਲੀ ਵੇਲੇ ਚਲੇ ਗਏ ਸੀ ਆਪਣੇ ਲੋਕ, ਫਿਰ ਪੂਰੀ ਹੋਈ ਚੀਜ਼ਾਂ।
ਹੂੰ
ਇਹ ਤਿੰਨ ਹਿੱਸੇ ਟੁੱਟ ਗਿਆ ਜੀ, ਇੱਕ ਹਿੱਸਾ ਬਚਿਆ, ਕੋਈ ਚੁੱਕ ਨਹੀਂ ਜੇ ਸਕਦਾ ਜੀ। ਹੁਣ ਤੁਸੀਂ ਐਵੇਂ ਤਾਂ ਮਾਵਾਂ ਸਾਡੀਆਂ ਕਿੰਨੀਆਂ ਤਾਕਤ ਵਾਲੀਆਂ ਸੀ,
ਹੂੰ।
ਹੂੰ
ਹੂੰ।
ਕਿੰਨੀਆਂ ਉਹ ਮਤਲਬ ਜ਼ੋਰਤ ਵਾਲੀਆਂ ਸੀ, ਭਰੋਸੇ ਵਾਲੀਆਂ ਸੀ।
ਹਾਂ।
ਤੇ ਆਹ ਜਿਹੜਾ ਇਹਨੂੰ ਕੁੰਡੀ ਜਾਂ ਉਖਲੀ ਕਹਿੰਦੇ ਨੇ ਜਿਹਨੂੰ, ਇਹ ਜਿਹੜਾ ਮੈਂ ਜ਼ਿਕਰ ਕਰਿਆ ਕਿ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਗਰਭਵਤੀਆਂ ਸੀ, ਉਹਨਾਂ ਦੇ ਢਿੱਡ ਦੇ ਉੱਤੇ ਰੱਖੇ, ਇਹ ਵੀ ਕੁੱਟਦੇ ਸੀ।
ਹੂੰ ਹੂੰ ਹੂੰ।
ਇੰਨਾ ਜ਼ੁਲਮ ਹੋਇਆ
ਵਾਹਿਗੁਰੂ ਵਾਹਿਗੁਰੂ।
ਹੂੰ
ਜੀਂਦੇ ਜੀ ਜੀ ਬੱਚੇ ਜਿਹੜੇ ਕਤਲ ਕੀਤੇ ਹੀ ਕੀਤੇ ਨੇ। ਇੱਥੇ ਕਿ ਦੋ ਦੋ ਦਿਨ ਦੇ ਬੱਚੇ ਵੀ ਇਹਨਾਂ ਨੇ ਕਤਲ ਕੀਤੇ ਨੇ, ਲੇਕਿਨ ਮਾਵਾਂ ਨੇ ਫਿਰ ਸਿਦਕ ਨਹੀਂ ਸੀ ਹਾਰਿਆ। ਆਹ ਦੇਖੋ, ਇਹ ਪੂਰੀ ਇਹ ਤਸਵੀਰ ਪੁਰਾਣੀ ਹੈ, ਓਰੀਜਨਲ ਤਸਵੀਰ ਹੈ। ਇਹ ਮਾਵਾਂ ਦੇਖੋ ਛਾਤੀਆਂ ਤੇ ਰੱਖੇ ਨੇ ਜਿਹੜੇ ਚੱਕੀ ਦੇ ਪੁੜ, ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀ, ਨੇਜੇ ਦੇ ਬੱਚਿਆਂ ਨੂੰ ਟੰਗਿਆ ਹੋਇਆ, ਇੱਕ ਆਪਣੇ ਗਲਾਂ 'ਚ ਹਾਰ ਪਏ ਹੋਏ ਨੇ। ਤੇ ਮਾਵਾਂ ਫਿਰ ਹੱਥ ਜੋੜ ਕੇ ਅਰਦਾਸ ਹੀ ਕਰਦੀਆਂ ਨੇ, ਬੇਨਤੀ ਕਰਦੀਆਂ ਪਈਆਂ, ਤੇ ਇੱਥੇ ਵੱਢ ਵੱਢ ਕੇ ਸੁੱਟੀ ਜਾ ਰਹੇ ਬੱਚੇ ਨੇ, ਕੁੱਤੇ ਨੋਚ ਨੋਚ ਕੇ ਖਾ ਰਹੇ ਨੇ। ਇਹ ਉਹ ਸੀਨ ਇੱਥੇ ਦਿਖਾਉਂਦਾ ਪਿਆ। ਇੱਥੇ ਇਹੀ ਸਿੰਘ ਸੀ, ਸਿੰਘਾਂ ਨੂੰ ਕੈਦ ਕਰ ਕਰਕੇ ਲਿਆਂਦੇ ਸੀ ਇਸੇ ਸਥਾਨ ਤੇ, ਤੇ ਇਹਨਾਂ ਨੂੰ ਦੇਖੋ ਕਦ ਆਪਣਾ ਹੁਣ ਕੋਈ ਸਿੰਘ ਨੇ ਪਿੱਛੇ ਸਿਰ ਨਹੀਂ ਸੀ ਕਰਦਾ, ਮਤਲਬ ਸੀਸ ਦਿੰਦੇ, ਜੈਕਾਰੇ ਛੱਡਦੇ ਜਥੇ ਜਾਂਦੇ ਹੁੰਦੇ ਸੀ। ਇਹ ਉਸ ਸਥਾਨ ਹੈ ਤਾਂ ਇਸੇ ਸਥਾਨ ਤੇ ਭਾਈ ਤਾਰੂ ਸਿੰਘ ਦਾ ਖੁੱਪਰ ਲੱਥਾ ਸੀਗਾ, ਬੰਦ ਬੰਦ ਕਟਵਾਏ ਗਏ ਸੀ।
ਹੂੰ ਹੂੰ। ਚਰਖੜੀਆਂ ਤੇ ਚੜ੍ਹਿਆ ਆਰੇ ਨਾਲ ਚੜ੍ਹੇ।
ਚੱਲ ਜਿਹੜੇ ਦੋਵੇਂ ਜਿਹੜੇ ਦੋ ਪਿਓ ਪੁੱਤਰ ਨੇ ਜਿੰਦਿਆਂ ਨੂੰ, ਸੁਬੇਗ ਸਿੰਘ ਤੇ ਮਹਿਤਾਬ ਸਿੰਘ ਨੂੰ ਜਿੰਦੇ ਜੀ ਚਰਖੜੀਆਂ ਤੇ ਚਾੜ੍ਹ ਦਿੱਤਾ ਗਿਆ ਸੀ ਉੱਤੇ।
ਹੂੰ।
ਤੇ ਆਹ ਜਿਹੜੀ ਕੰਧ ਹੈ, ਇਹ ਬਿਲਕੁਲ ਓਰੀਜਨਲ ਕੰਧ ਹੈ ਉਸ ਵਕਤ ਦੀ ਹੈ। ਇਹ ਥੱਲੇ ਜਾਂਦੀ ਛੋਟੀ ਅੱਟ ਦੀ ਕੰਧ, ਇੱਕ ਉਹ ਕੰਧ ਹੈ।